ਜਦੋਂ ਨਹਿਰੀ ਪਾਣੀ ਆਉਣ ਲੱਗ ਗਿਆ ਆਪਾਂ 95% ਤੇ ਪਹੁੰਚ ਗਏ 95% ਤੇ 21 ਜਦੋਂ ਆਪਾਂ ਸੋਚ ਚੱਕੀ ਸੀ ਉਦੋਂ 21 ਸੀ 95% ਤੇ ਪਹੁੰਚ ਗਏ ਵੀਰੋ ਜਿੱਦ ਤੇ 70 ਤੇ ਪਹੁੰਚ ਗਿਆ 6-7 ਮਹੀਨਿਆਂ ਨੂੰ ਬਸ ਖਾਲ ਬਣੀ ਜਾਂਦੇ ਨੇ ਪਾਈਪਾਂ ਥੱਲੇ ਪਈ ਜਾਂਦੀਆਂ ਨੇ 70 ਤੇ ਪਹੁੰਚ ਗਏ ਸਾਢੇ 14 ਲੱਖ ਚੋਂ 6 ਲੱਖ ਟਿਊਬਲ ਪੰਜਾਬ ਦਾ ਬੰਦ ਹੋ ਜਾਊਗਾ ਕਿਉਂਕਿ ਨਹਿਰੀ ਪਾਣੀ ਆਇਆ ਹੋਊਗਾ ਫਿਰ ਮੋਟਰ ਚਲਾਉਣ ਦੀ ਲੋੜ ਨਹੀਂ ਉਹਦੇ ਨਾਲ ਜਿਹੜਾ 6-7000 ਕਰੋੜ ਬਚੂਗਾ ਉਹਦੇ ਚੋਂ ਸਿਰਫ 5200 ਤੋਂ 5500 ਦੀ ਗਰੰਟੀ ਹੈ ਜਿਹੜੀ ਮੈਂ ਗਰੰਟੀ ਦਿੱਤੀ ਸੀ ਮੈਂ ਮਾਵਾ ਭੈਣਾਂ ਨੂੰ ਜਿਹੜਾ 1000-1000 ਰੁਪਏ ਵਾਲੀ ਸਨਮਾਨ ਵਾਲੀ ਉਹ ਪੂਰੀ ਕਰੂੰਗਾ ਸਭ ਤੋਂ ਪਹਿਲਾਂ ਅਸੀਂ ਅਸੀਂ ਉਹ ਨਹੀਂ ਕਹਿੰਦੇ ਵੀ ਹੋਏ ਉਹੀ ਪਾਣੀ ਤੇ ਬੱਸਾਂ ਚਲਾ ਦਾਂਗੇ ਪਾਣੀ ਤੇ ਬੱਸਾਂ ਕਿੱਥੇ ਚਲਾ ਲਾ ਸੜਕਾਂ ਲੀਆਂ ਚਲਾ ਲਾ ਉਹੀ ਬਹੁਤ ਹੈ ਪਾਣੀ ਤੇ ਬੱਸਾਂ ਚਲਾ ਦਾਂਗੇ ਮੰਗਲ ਕਰੇ ਤੇ ਰੈਲੀ ਕਰਾਂਗੇ ਗੱਲ ਹੈ ਕੋਈ ਬੰਦਿਆਂ ਦੀ ਯਾਰ ਸੋ ਪਹਿਲਾਂ ਬੇਸਿਕ ਨੀਡਸ ਤਾਂ ਪੂਰੀਆਂ ਕਰ ਲੋ ਅੱਜ ਕੇਜਰੀਵਾਲ ਸਾਹਿਬ ਪਹੁੰਚ ਚੁੱਕੇ ਨੇ ਇਸ ਵਕਤ ਅੰਮ੍ਰਿਤਸਰ ਸਾਹਿਬ ਮੈਂ ਜਾਣਾ ਇੱਥੋਂ ਜਨ ਸਰ ਦਰਬਾਰ ਸਾਹਿਬ ਮੱਥਾ ਟੇਕਾਂਗੇ ਦਰਗਿਆਣਾ ਮੰਦਰ ਮੱਥਾ ਟੇਕਾਂਗੇ ਰੋਡ ਸ਼ੋਅ ਹੈ ਕੱਲ ਨੂੰ ਸਾਰੇ ਸੰਗਠਨ ਦੀ ਮੀਟਿੰਗ ਹੈ ਬੀਰੋ ਇਹਨਾਂ ਨੇ ਸੋਚਿਆ ਸੀ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਤੁਸੀਂ ਤਾਂ ਦਰਿਆਵਾਂ ਦੇ ਇਲਾਕੇ ਵਾਲੇ ਲੋਕ ਹੋ ਤੁਹਾਨੂੰ ਤਾਂ ਵੱਧ ਪਤਾ ਹੈ ਸੋ ਵੀਰੋ ਇਹਨਾਂ ਦੇ ਮਾਰੇ ਨਾਲ ਲੱਗਿਓ ਮੈਨੂੰ ਇੱਕ ਬਹੁਤ ਵਧੀਆ ਕਿਸੇ ਨੇ ਗੱਲ ਦੱਸੀ ਮੈਨੂੰ ਕਹਿੰਦੇ ਭਾਈ ਜੀ ਤੁਹਾਡਾ ਜਿਹੜਾ ਪਿਆਰ ਹੈ ਲੋਕਾਂ ਚ ਇੰਨਾ ਜ਼ਿਆਦਾ ਹੋ ਗਿਆ ਕਿ ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਗਈਆਂ ਮੈਂ ਕਿਹਾ ਜੀ ਉਹ ਤਾਂ ਫਿਰ ਜਦੋਂ ਪਿਆਰ ਹੀ ਜ਼ਿਆਦਾ ਹੋ ਜੇ ਫਿਰ ਜ਼ਿੰਮੇਵਾਰੀਆਂ ਵੱਧ ਜਾਣੀਆਂ ਨੇ ਮੈਂ ਕਿਹਾ ਕਿਵੇਂ ਕਹਿੰਦੇ ਵੀ ਇੱਕ ਸਾਧ ਸੀਗਾ ਸਾਧੂ ਮਹਾਤਮਾ ਸੀ ਉਹਦੇ ਕੋਲੇ ਇੱਕ ਘੋੜਾ ਸੀਗਾ ਜੀ ਬਹੁਤ ਰੇਅਰ ਅਸਟ ਆਫ ਰੇਅਰ ਨਸਲ ਦਾ ਉਹ ਨਸਲ ਹੀ ਖਤਮ ਹੋ ਗਈ ਸੀ ਪਰ ਉਹਦੇ ਕੋਲੇ ਹੈਗਾ ਸੀ ਕੋੜਾ ਬਸ਼ੇਰੀ ਉਹਦੇ ਕੋਲੇ ਸੀ ਉਹ ਜਦੋਂ ਘੋੜੀ ਬਣੀ ਉਹਨੇ ਬਸ਼ੇਰਾ ਦਿੱਤਾ ਚਿੱਟੇ ਰੰਗ ਦਾ ਐਸੀ ਨਸਲ ਦਾ ਕੋੜਾ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਦੇ ਕੋਲ ਕੋੜਾ ਹੈ ਸਾਧੂ ਕੋਲੇ ਹੁਣ ਇਹ ਦੇਖਿਓ ਤੁਸੀਂ ਕਿ ਜੇ ਮੈਂ ਤੁਹਾਡਾ ਦਿਲ ਤੋੜਤਾ ਕੋਈ ਮੈਂ ਰਿਸ਼ਮਤ ਲੈਂਦਾ ਜਾਂ ਕੋਈ ਹੋਰ ਕੋਈ ਮੇਰਾ ਮੈਂ ਫੜਿਆ ਗਿਆ ਜਾਂ ਇਦਾਂ ਫਿਰ ਕੀ ਹੋਊਗਾ ਉਹਨੇ ਬੰਦੇ ਨੇ ਮੈਨੂੰ ਗੱਲ ਸੁਣਾਈ ਕਹਿੰਦਾ ਜੀ ਉਹਨੇ ਡਾਕੂਆਂ ਨੇ ਕਿਹਾ ਡਾਕੂਆਂ ਦੇ ਸਰਦਾਰ ਨੇ ਕਹਿੰਦਾ ਯਾਰ ਸਾਧੂ ਮਹਾਤਮਾ ਬੰਦਾ ਛੱਡੋ ਪਰੇ ਖੂਨ ਖਰਾਬਾ ਕਾਨੂੰ ਕਰਨਾ ਹੈ ਡਾਕੂ ਭੇਜਤਾ ਕਹਿੰਦਾ ਇਹਨੂੰ ਪੁੱਛ ਲੈ ਕਿੰਨੇ ਦਾ ਵੇਚਦਾ ਆਪਾਂ ਲੈ ਲੈਣੇ ਨੇ ਖਰੀਦ ਲੈਣੇ ਆ ਉਹ ਜਾ ਕੇ ਕਹਿੰਦਾ ਬਾਬਾ ਜੀ ਆਹ ਕੋੜਾ ਵੇਚਣਾ ਕਹਿੰਦਾ ਨਾ ਮੈਂ ਵੇਚਣਾ ਨਹੀਂ ਕਹਿੰਦਾ 20 ਲੱਖ ਦੇ ਦਿੰਨੇ ਆ ਕਹਿੰਦਾ ਨਾ ਮੈਂ ਵੇਚਣਾ ਨਹੀਂ ਕਹਿੰਦਾ ਚੱਲ ਬਾਬਾ ਜੀ ਐ ਕਰੋ ਫਿਰ 50 ਲੱਖ ਤੇ ਗੱਲ ਨਵੇੜੀਏ ਉਹ ਕਹਿੰਦਾ ਜਦੋਂ ਮੈਂ ਵੇਚਣਾ ਹੀ ਨਹੀਂ ਤੂੰ ਮੁੱਲ ਕਿਉਂ ਪਾਈ ਜਾਣਾ ਜਦੋਂ ਮੈਂ ਵੇਚਣਾ ਹੀ ਨਹੀਂ ਕਹਿੰਦਾ ڈاکੂ ਬਗੇਲ ਸਿੰਘ ਵੱਲੋਂ ਆਇਆ ਚੱਲ ਕਰੋੜ ਤੇ ਗੱਲ ਨਵੇੜ ਉਹ ਕਹਿੰਦਾ ਯਾਰ ਜਦੋਂ ਮੈਂ ਜਿਹਦੇ ਵੱਲੋਂ ਮਰਜੀ ਆਇਆ ਮੈਂ ਜਦੋਂ ਵੇਚਣਾ ਹੀ ਨਹੀਂ ਘੋੜਾ ਕਹਾਂ ਚੱਲ 2 ਕਰੋੜ ਤੇ ਗੱਲ ਕਰੀਏ ਫਾਈਨਲ ਫਿਰ ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ ਉਹ ਚਲਾ ਗਿਆ ਜੀ ਵਾਪਸ ਜਾ ਕੇ ڈاکੂ ਨੂੰ ਦੱਸਤਾ ਕਹਿੰਦਾ ਉਹ ਨਹੀਂ ਵੇਚਦਾ ਜੀ ਬਾੜਾ ਜਿੱਦੀ ਸਾਧ ਹੈ ਕਹਾਂ ਚੱਲ ਠੀਕ ਹੈ ਕੋਈ ਨਹੀਂ ਪੰਜ ਸੱਤ ਦਿਨਾਂ ਬਾਅਦ ਕਿਤੇ ਉਹ ਸਾਧੂ ਨੂੰ ਸ਼ਹਿਰ ਜਾਣਾ ਪੈ ਗਿਆ ਉਹ ਘੋੜੇ ਤੇ ਚੜ ਕੇ ਸ਼ਹਿਰ ਜਾ ਰਿਹਾ ਸੀ ਰਸਤੇ 'ਚ ਇੱਕ ਬਜ਼ੁਰਗ ਅੰਨਾ ਅੰਨਾ ਬਜ਼ੁਰਗ ਉਮਰ 70 ਦੇ ਨੇੜੇ ਕੁੱਬਾ ਤੇ ਤੁਰਿਆ ਜਾਵੇ ਉਹ ਕਹਿੰਦਾ ਜੀ ਮੈਂ ਅੰਨਾ ਅੱਖਾਂ ਤੋਂ ਬਿਮਾਰ ਆ ਮੈਂ ਪਰ ਮੈਨੂੰ ਕੰਨਾਂ ਤੋਂ ਸੁਣਦਾ ਮੈਨੂੰ ਲੱਗਦਾ ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ ਮੈਨੂੰ ਘੋੜੇ ਦੀਆਂ ਪੌੜਾਂ ਦੀ ਆਵਾਜ਼ ਆ ਰਹੀ ਹੈ ਵੀ ਜੇ ਮੈਨੂੰ ਜਾਂਦਾ ਜਾਂਦਾ ਲੈ ਜੇ ਤਾਂ ਮੈਂ ਬਚ ਸਕਦਾ ਜੀ ਹਸ ਤਲ ਪਹੁੰਚ ਗਿਆ ਟਾਈਮ ਤੇ ਨਹੀਂ ਮੈਨੂੰ ਲੱਗਦਾ ਨਹੀਂ ਮੈਂ ਤੁਰ ਕੇ ਪਹੁੰਚੂਗਾ ਮੈਂ ਰਾਤ ਹੀ ਮਰ ਜੂਗਾ ਉਹ ਸਾਧੂ ਬੰਦਾ ਸੀ ਮਨੁੱਖਤਾ ਦੇ ਸੇਵਾਦਾਰ ਹੁੰਦੇ ਆ ਸਾਧੂ ਲੋਕ ਉਹ ਉਤਰਿਆ ਕਹਿੰਦਾ ਕੋਈ ਨਹੀਂ ਬਾਬਾ ਜੀ ਮੈਂ ਬਿਠਾਉਣਾ ਤੁਹਾਨੂੰ ਤੁਸੀਂ ਬੈਠੋ ਫਿਰ ਮੈਂ ਮਗਰ ਬੈਠੂਗਾ ਤੁਹਾਡੇ ਉਹ ਬੈਠਿਆ ਉਹਨੇ ਬੈਠਣਸਾਰ ਮਾਰੀ ਅੱਡੀ ਕੋੜੇ ਦੇ ਕੋੜਾ 100 ਕਿਲੋਮੀਟਰ ਦੀ ਸਪੀਡ ਤੇ ਗਿਆ ਉਹ ਥੋੜੀ ਜਿਹੀ ਦੂਰ ਜਾ ਕੇ ਕੋੜੇ ਦਾ ਮੂੰਹ ਇੱਧਰ ਕਰਕੇ ਕਹਿੰਦਾ ਗੱਲ ਸੁਣ ਓਏ ਸਾਧਾ ਤੈਨੂੰ ਕਿਹਾ ਨਹੀਂ ਸੀ ਵੀ 2 ਕਰੋੜ ਲੈ ਲੈ ਕੋਈ ਬਿਮਾਰ ਮੂਰ ਨਹੀਂ ਹੈਗਾ ਮੈਂ ਕੋਈ ਅੰਨਾ ਉਹਨਾ ਨਹੀਂ ਹੈਗਾ ਮੈਂ ਕੋਈ ਮੇਰੇ ਕੋਬ ਨਹੀਂ ਪੈਂਦਾ ਉਸੇ ਭਗੇਲ ਸਿੰਘ ਦੇ ਡਾਕੂ ਆ ਤੂੰ ਲੈ ਨਹੀਂ ਪੈਸੇ ਹੁਣ ਤੈਨੂੰ ਘੋੜਾ ਵੀ ਨਹੀਂ ਮਿਲਣਾ ਪੈਸੇ ਵੀ ਨਹੀਂ ਮਿਲਣੇ ਉਹ ਸਾਧੂ ਕਹਿੰਦਾ ਦੇਖੋ ਗੱਲ ਲੈ ਆ ਜੀ ਘੋੜਾ ਤਾਂ ਹੁਣ ਹੋ ਗਿਆ ਤੁਹਾਡਾ ਘੋੜਾ ਤਾਂ ਉਸੇ ਦੇ ਹੁੰਦਾ ਜਿਹਦੇ ਹੱਥ ਚੋਦੀਆਂ ਬਾਗਾਂ ਨੇ ਘੋੜਾ ਤਾਂ ਤੁਹਾਡਾ ਹੋ ਗਿਆ ਪਰ ਮੇਰੀ ਇੱਕ ਬੇਨਤੀ ਹੱਥ ਬੰਨ ਕੇ ਕਹਿੰਦੇ ਕੀ ਕਹਿੰਦਾ ਤੁਸੀਂ ਇਹ ਸਾਰੀ ਕਹਾਣੀ ਲੋਕਾਂ ਨੂੰ ਦੱਸਿਓ ਨਾ ਵੀ ਘੋੜਾ ਤੁਸੀਂ ਮੈਥੋਂ ਕਿਵੇਂ ਖੋਇਆ ਉਹ ਕਹਿੰਦੇ ਵੀ ਇਹਦੇ ਨਾਲ ਕੀ ਫਰਕ ਪੈਂਦਾ ਵੀ ਜੇ ਅਸੀਂ ਸਾਰੀ ਕਹਾਣੀ ਦੱਸੀਏ ਨਾ ਇਹਦੇ ਨਾਲ ਕੀ ਫਰਕ ਪੈਂਦਾ ਉਹ ਹੱਸ ਪਿਆ ਡਾਕੂ ਤਾਂ ਸਾਧੂ ਕਹਿੰਦਾ ਬਹੁਤ ਫਰਕ ਪੈਂਦਾ ਕਹਿੰਦਾ ਜੇ ਤੁਸੀਂ ਦੱਸਤਾ ਕਿ ਅਸੀਂ ਐਂ ਘੋੜਾ ਖੋਇਆ ਕਹਿੰਦਾ ਫਿਰ ਭਵਿੱਖ ਦੇ ਵਿੱਚ ਫਿਊਚਰ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਬਿਮਾਰਾਂ ਤੇ ਬਜ਼ੁਰਗਾਂ ਤੇ ਅੰਨਿਆਂ ਤੇ ਕੁੱਬਿਆਂ ਤੇ ਬਜ਼ੁਰਗਾਂ ਤੇ ਕਹਿੰਦਾ ਯਕੀਨ ਕਰਨਾ ਉਹ ਹਟ ਜਾਣਗੇ ਵੀ ਇਹ ਤਾਂ ਉਹੀ ਹੋਣਾ ਡਾਕੂ ਨਾ ਹੋਵੇ ਕਿਤੇ ਸੋ ਵੀਰੋ ਜਿੱਦੇ ਕਿਤੇ ਮੇਰੇ ਤੇ ਕੋਈ ਐਦਾਂ ਦਾ ਲੱਗ ਗਿਆ ਇਲਜ਼ਾਮ ਤੂੰ ਤੁਹਾਡਾ ਦਿਲ ਟੁੱਟ ਜਾਊਗਾ ਫਿਰ ਵੀ ਛੱਡੋ ਉਪਰੇ ਯਾਰ ਭਗਵਾਨ ਤਮਾਨ ਵੀ ਇਹਨਾਂ ਕਾ ਮਾਚੀ ਪੈ ਗਿਆ ਵੀ ਛੱਡੋ ਸੋ ਮੇਰੀ ਜ਼ਿੰਮੇਵਾਰੀ ਬਹੁਤ ਵੱਧ ਗਈ ਇਸ ਪੱਖੋਂ ਤੁਸੀਂ ਬੇਫਿਕਰ ਰਹੋ ਕਿ ਮੈਂ ਨਾ ਤਾਂ ਕਿਸੇ ਬਸ 'ਚ ਹਿੱਸਾ ਪਾਉਣਾ ਹੈ ਨਾ ਮੈਂ ਕਿਸੇ ਖਾੜ ਦੇ ਹਿੱਸਾ ਪਾਉਣਾ ਹੈ ਨਾ ਮੈਂ ਕਿਸੇ ਸ਼ਰਾਬ ਦੇ ਠੇਕੇ ਚ ਹਿੱਸਾ ਪਾਉਣਾ ਹੈ ਨਾ ਮੈਂ ਕਿ ਢਾਬੇ ਚ ਸਪਾਉਣਾ ਹੈ ਹਿੱਸਾ ਤਾਂ ਮੈਂ ਪਾਉਣਾ ਹੈ ਪਰ ਮੈਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ ਚ ਹਿੱਸਾ ਪਾਉਣਾ ਹੈ ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ ਤਾਂ ਕਰਕੇ ਤੁਹਾਡੇ ਕੋਲੇ ਆਇਆ ਇਨ੍ਹਾਂ ਤੋਂ ਬਚੋ ਇਨ੍ਹਾਂ ਦਾ ਤਾਂ ਇਹਨਾਂ ਨੇ ਤਾਂ ਲੁੱਟ ਲੁੱਟ ਕੇ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਕਿੰਨੇ ਕਮਾ ਲਏ ਪਤੰਦਾ ਧਰਮ ਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਆ ਜਾਣਗੇ ਤੁਹਾਡੇ ਵਾਲੇ ਤਾਂ ਆ ਜਾਣਗੇ ਉਹ ਇੱਕ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ ਇੱਕ ਦਿਨ ਇੱਕ ਚੋਰੀ ਹੋ ਗਈ ਦੂਜੇ ਦਿਨ ਦੋ ਚੋਰੀ ਹੋ ਗਈਆਂ ਤੀਜੇ ਦਿਨ ਮੱਝ ਚੋਰੀ ਹੋ ਗਈ ਸਾਧੂ ਮਹਾਂਤਮਾ ਕੋਲੇ ਗਏ ਉਹ ਪਿੰਡ 'ਚ ਰਹਿੰਦਾ ਸੀ ਕਹਿੰਦੇ ਜੀ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ ਕੀ ਕਰੀਏ ਉਹ ਕਹਿੰਦਾ ਕੁਛ ਨਹੀਂ ਹੁੰਦਾ ਚੋਰ ਬੜਾ ਆਸਾਨੀ ਨਾਲ ਫੜਿਆ ਜਾਊ ਇੱਕ ਚਾਦਰ ਤਾਣ ਲਿਓ ਉਹਦੇ ਚਾਰੇ ਕੰਨੇ ਇੱਕ ਜਣਾ ਫੜ ਕੇ ਖੜ ਜਿਓ ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ ਜਦੋਂ ਮੱਝਾਂ ਚੋਰੀ ਕਰਨ ਵਾਲੇ ਥੱਲੋਂ ਦੀ ਲੰਗੇ ਨਾ ਅਗਿਨਾ ਦੌਰਾ ਪੈ ਜੂ ਮਰ ਜਾਣਗੇ ਪਿੰਡ ਦੇ ਸਪੀਕਰ ਚ ਬੋਲਤਾ ਕਿ ਆਓ ਭਾਈ ਲੰਘੋ ਸਾਰਾ ਪਿੰਡ ਚਾਦਰ ਦੇ ਥੱਲੋਂ ਦੀ ਚਾਰ ਜਾਣੇ ਚਾਰੇ ਕੰਨੀਆਂ ਫੜ ਕੇ ਖੜ ਗਏ ਲੰਘਣ ਲੱਗੇ ਬੰਦੇ ਲੰਘੇ 부ਣੀਆਂ ਲੰਘੀਆਂ ਬੱਚੇ ਲੰਘੇ ਕੋਈ ਨਹੀਂ ਮਰਿਆ ਜੀ ਕਾਰਨ ਪਤਾ ਕੀ ਸੀ ਜਿਹੜੇ ਮੱਜਾਂ ਚੋਰੀ ਕਰਦੇ ਸੀ ਉਹਦਾ ਚਾਦਰ ਫੜੀ ਖੜੀ ਸੀ ਮਰੇ ਕੌਣ ਆਪਾਂ ਹੁਣ ਤੱਕ ਇਹੀ ਕਰਦੇ ਰਹੇ ਆ ਆਪਾਂ ਇੱਕ ਦੂਜੇ ਤੇ ਸ਼ੱਕ ਕਰੀ ਜਾਣ ਆ ਉਹ ਚੋਰਾਂ ਨੂੰ ਚਾਦਰ ਫੜਾ ਰੱਖੀ ਆ ਯਾਰ ਉਹ ਚਾਦਰ ਕਿਤੇ ਇਮਾਨਦਾਰ ਬੰਦਿਆਂ ਨੂੰ ਫੜਾਓ ਦੇਸ਼ ਦੀ ਇਮਾਨਦਾਰ ਬੰਦਿਆਂ ਨੇ ਜੋ ਚਾਦਰ ਫੜੀ ਫਿਰ ਥੋਡੀਆਂ ਚੋਰੀਆਂ ਹੋਣੋਂ हट ਗਿਆ ਫਿਰ ਥੋਡੀਆਂ ਚੋਰੀਆਂ ਤੁਹਾਡੇ ਘਰਾਂ ਚੋਂ ਤੁਹਾਡੀਆਂ ਨੇਕ ਕਮਾਈਆਂ ਚੋਂ ਚੋਰੀਆਂ ਹੋਣੋਂ ਫਿਰ हटਣਗੇ ਸੋ ਆ ਜਿਹੜਾ ਪਿਆਰ ਹੈ ਕਿਤੇ ਮਿਲਦਾ ਆ ਪਿਆਰ ਜਿਹੜਾ ਆ ਆ ਬਜ਼ੁਰਗ ਲਾਰੇ ਨੇ ਨਾਰੇ ਜੋਸ਼ ਨਾਲ ਆ ਮੇਰੇ ਹਜੇ ਵੀ ਮੇਰੇ ਤਾਂ ਇਥੋਂ ਫੁੱਲ ਹੀ ਥਾਉਂਦੇ ਆ ਹੈ ਨਾ ਪੱਗ ਜਿਹੜੀ ਆ ਫੁੱਲਾਂ ਨਾਲ ਭਰ ਦਿੰਨੇ ਹੋ ਬਜ਼ੁਰਗ ਜਿਹੜੇ ਨੇ ਉਹ ਮੇਰਾ ਸਿਰ ਪੋਲੋਸਦੇ ਨੇ ਮੈਂ ਤਾਂ ਸੋਚਦਾ ਹੁੰਨਾ ਭਗਵੰਤ ਮਾਨਾ ਕਿੱਥੇ ਆ ਪਿਆਰ ਹੈ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਲੋਕ ਪਿਆਰ ਨਾਲ ਇੰਨਾ ਆਸ਼ੀਰਵਾਦ ਦਿੰਦੇ ਨੇ ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਪਾਸੇ ਤਾਂ ਆ ਪਿਆਰ ਹੈ ਦੂਜੇ ਪਾਸੇ ਕਾਲੀ ਕਾਂਗਰਸੀ ਆ ਬੀਜੇਪੀ ਵਾਲੇ ਨੇ ਇਹਨਾਂ ਨੇ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਕਦੀ ਸੋ ਇਹਨਾਂ ਦਾ ਕੋਈ ਪਤਾ ਨਹੀਂ ਵੀਰੋ ਸੋ ਇਹਨਾਂ ਤੇ ਯਕੀਨ ਨਾ ਕਰਿਓ